Dainik Savera TV ਦੇਖ ਰਹੇ ਹੋ ਤੁਸੀਂ। ਬੱਲੂਆਣਾ ਹਲਕਾ ਦੇ ਪਿੰਡ ਬੁਰਜ ਮੁਬਾਰਕ ਨੇੜੇ ਇੱਕ ਡੰਪਰ ਅਤੇ ਬਾਈਕ ਦੇ ਵਿਚਕਾਰ ਟੱਕਰ ਹੋਈ ਸੀ, ਜਿਹਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਸੀਗੀ। ਹੁਣ ਪਰਿਵਾਰ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਪਰਿਵਾਰ ਨੇ ਲਾਸ਼ ਚੱਕਣ ਤੋਂ ਇਨਕਾਰ ਕਰ ਦਿੱਤਾ ਗਿਆ ਹੈ। ਧਰਨੇ ਪ੍ਰਦਰਸ਼ਨ ਤੇ ਬੈਠ ਗਏ ਨੇ। ਪਰਿਵਾਰ ਦਾ ਕਹਿਣਾ ਹੈ ਕਿ ਜਦੋਂ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਇਹ ਲਾਸ਼ ਨਹੀਂ ਉਠਾਣਗੇ। ਆਪਾਂ ਮੌਕੇ ਤੇ ਪਰਿਵਾਰਿਕ ਮੈਂਬਰਾਂ ਨਾਲ ਗੱਲਬਾਤ ਕਰਦੇ ਹਾਂ, ਪੁਲਿਸ ਨਾਲ ਗੱਲਬਾਤ ਕਰਦੇ ਹਾਂ ਵੀ ਉਹਨਾਂ ਵੱਲੋਂ ਕਿਸ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੇ ਪਰਿਵਾਰ ਨੂੰ ਵੀ ਜਿਹੜਾ ਹੈਗਾ ਇਨਸਾਫ ਮੰਗਣ ਜਿਹੜਾ ਹੈਗਾ ਪਰਿਵਾਰ ਵੱਲੋਂ ਵੀ ਮੰਗ ਕੀਤੀ ਜਾ ਰਹੀ ਹੈ ਵੀ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿ ਛੋਟਾ ਬੱਚਾ ਹੈ ਉਹਦਾ ਤੇ ਉਹਦਾ ਪੂਰਾ ਘਰ ਪਰਿਵਾਰ ਜਿਹੜਾ ਹੈਗਾ ਇਹਦੇ ਸਹਾਰੇ ਹੀ ਚੱਲਦਾ ਸੀਗਾ। ਦੈਨਿਕ ਸਵੇਰਾ ਟੀਵੀ ਲਈ ਬੁਲਾਣਾ ਤੋਂ ਤੁਹਾਨੂੰ ਸ਼ਾਇਦ
ਥਾਣੇ ਬੁਲਾ ਰਹੇ ਆ, ਅਸੀਂ ਕਿ ਇੱਥੇ ਬੁਲਾਓ, ਉਂਗਲ ਨਹੀਂ ਕਰਦਾ ਕੋਈ।
ਇੱਥੇ ਕੋਈ ਉਂਗਲ ਨਹੀਂ ਕਰਦਾ।
ਸਾਡਾ ਕੋਈ ਬੰਦਾ ਹੀ ਹੈ ਨਹੀਂ।
ਅਸੀਂ ਬੈਠੇ ਡਰਾਈਵਰ ਕੰਨੀ।
ਸਾਡਾ ਮੁੰਡਾ
ਸਿਰਫ ਇਨਸਾਫ ਹੱਕ ਲਈ ਪੁੱਛਣਾ ਵੀ ਕੰਪਨੀ ਕੀ ਕਰ ਰਹੀ ਆ। ਅਸੀਂ ਕੰਪਨੀ ਬਾਰੇ ਪੁੱਛਣਾ, ਦੂਜੇ ਬਾਰੇ ਕਿਸੇ ਬਾਰੇ ਪੁੱਛਣਾ।
ਲਾਸ਼ ਹੁਣ ਫਿਰ
ਠੀਕ ਹੈ, ਸਾਡਾ ਪੁੱਤ ਅੱਜ ਐ ਪਿਆ ਨਾ, ਜੇ ਅਸੀਂ ਟੇਢੇ ਹੋ ਗਏ ਫਿਰ ਉਹ ਵੀ ਨਾਲ ਪਊਗਾ। ਇਹ ਗੱਲ ਯਾਦ ਰੱਖਿਓ ਮੇਰੀ ਵੀ ਟੇਢਾ ਉਹ ਵੀ ਨਾਲ ਪਊਗਾ ਜਿਹੜਾ ਡਰਾਈਵਰ ਨੇ ਧੱਕਾ ਕੀਤਾ ਆ। ਭੈਣਾਂ ਕੋਈ ਐਵੇਂ ਸਾਥ ਲੈ ਕੇ ਨਹੀਂ ਖੜੀਆਂ, ਕਿਸੇ ਹੱਕ ਤੇ ਖੜੀਆਂ। ਉਹਨਾਂ ਦਾ ਪੁੱਤ ਗਿਆ ਅੱਜ।
ਫਿਰ ਲਾਸ਼ ਨੂੰ ਲੈ ਕੇ ਜਾਓਗੇ ਕਿ ਨਹੀਂ?
ਨਹੀਂ ਲੈ ਕੇ ਜਾਂਦੇ। ਇੰਚਾਰਜ ਆਏ ਹੋਏ ਆ ਸਦਰ ਇੱਕ ਮਿੰਟ ਯਾਰ, ਥਾਣੇ ਸਦਰ ਦੇ ਇੰਚਾਰਜ ਆਏ ਹੋਏ ਨੇ ਕੁਲਦੀਪ ਸਰ, ਉਹ ਦੇਖਣਗੇ ਵੀ ਕੀ ਬਣਦਾ। ਉਹ ਕਹਿੰਦੇ ਵੀ ਥਾਣੇ ਆ ਜਾਓ, ਪਰ ਅਸੀਂ ਥਾਣੇ ਨਹੀਂ ਲੈ ਕੇ ਜਾਣਾ।
ਕੀ ਹਾਦਸਾ ਕੀ ਹੋਇਆ ਜੀ?
ਇਹ ਸਰਕਾਰੀ ਚੱਲੀ ਜਾਂਦੇ ਜਿਹੜੇ ਕੈਂਟਰ 'ਚ, ਇਹਨਾਂ ਨਾਲ ਹੋਈ ਹੈ ਇਹ Acc.ident ਤੇ ਸਾਨੂੰ ਇਨਸਾਫ ਚਾਹੀਦਾ ਹੈ। ਛੋਟਾ ਜਿਹਾ ਬੱਚਾ ਹੈ, ਪਿਓ ਨੂੰ ਪੁੱਤ ਨਹੀਂ ਮਿਲਣਾ, ਉਹਦੇ ਮੁੰਡੇ ਨੂੰ ਪਿਓ ਨਹੀਂ ਮਿਲਣਾ, ਠੀਕ ਹੈ? ਤੇ ਸਾਨੂੰ ਇਨਸਾਫ ਚਾਹੀਦਾ ਪੂਰੇ ਦਾ ਪੂਰਾ ਕਿ ਉਹਨੂੰ ਅੱਗੇ ਜਿਹੜੇ ਉਹਦੇ ਬੱਚੇ ਨੇ, ਉਹਦੀ ਜਨਾਨੀ, ਉਹਨਾਂ ਨੂੰ ਸਭ ਕੁਝ ਮਤਲਬ ਅੱਗੇ ਦਿੱਤਾ ਜਾਵੇ। ਡਰਾਈਵਰ ਨੂੰ ਇੱਥੇ ਬੁਲਾਇਆ ਜਾਵੇ, ਉਹਦਾ ਜੋ ਵੀ ਸਰਕਾਰ ਦਾ ਹੈਗਾ ਸਾਨੂੰ ਪੂਰਾ ਉਹਦਾ ਚਾਹੀਦਾ ਵਾ।
ਤੇ ਫਿਰ ਲਾਸ਼ ਲੈ ਕੇ ਜਾਓਗੇ?
ਲਾਸ਼ ਬਿਲਕੁਲ ਵੀ ਨਹੀਂ ਅਸੀਂ ਚੱਕਣੀ, ਸਾਨੂੰ ਇਨਸਾਫ ਚਾਹੀਦਾ ਹੈ, ਲਾਸ਼ ਅਸੀਂ ਚੱਕਣੀ ਨਹੀਂ ਇੱਥੇ।
ਸਦਰ ਥਾਣਾ ਅਬੋਹਰ ਇਨਸਾਫ ਦੇਊਗਾ।
ਹਾਦਸਾ ਵੇਖਣ ਨੂੰ ਮਿਲਿਆ ਇੱਥੇ ਜੀ?
ਬੜੀ ਹੀ ਦੁਖਦਾਈ ਘਟਨਾ, ਜਿਹੜੀ ਕਿ ਇੱਕ ਜਵਾਨ ਲੜਕੇ ਦੀ ਮੌਤ ਹੋਈ ਹੈ। ਇਹ ਲੜਕਾ ਪਲੰਬਰ ਦਾ ਕੰਮ ਕਰਦਾ, ਜਿਹੜਾ ਕਿ ਅਬੋਹਰ ਤੋਂ ਆਪਣੇ ਪਿੰਡ ਨੂੰ ਜਾ ਰਿਹਾ ਸੀ। ਜਿਹਦੀ ਉਮਰ ਲਗਭਗ 24-25 ਸਾਲ ਦੀ ਹੈ, ਜਿਹੜਾ ਕਿ ਆਪਣੇ ਘਰ ਨੂੰ ਪਰਤ ਰਿਹਾ ਸੀ। ਉਸ ਟਾਈਮ ਮੌਕੇ ਤੇ ਕੈਂਟਰ ਨੇ ਟੱਕਰ ਨਾਲ ਦੀ ਮੌਤ ਹੋ ਗਈ ਹੈ। ਕੈਂਟਰ ਨੇ ਬੜਾ ਸਪੀਡ ਨਾਲ ਜਾ ਰਿਹਾ ਸੀ ਤੇ ਲੜਕੇ ਦੀ ਉਮਰ ਲਗਭਗ 24 ਸਾਲ ਦੀ, ਇੱਕ ਬੱਚੇ ਦਾ ਪਿਤਾ ਹੈ।
ਜੀ, ਹੁਣ ਮੌਕੇ ਤੇ ਹਾਲਾਤ ਕਿਸ ਤਰ੍ਹਾਂ ਦੇ ਜੀ?
ਮੋਹਲਾ ਦੇ ਪਰਿਵਾਰ ਇਹ ਕਹਿੰਦਾ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ, ਅਸੀਂ ਡੈੱਡ ਬੋਡੀ ਨੂੰ ਫਿਰ ਹਸਪਤਾਲ ਲੈ ਕੇ ਜਾਵਾਂਗੇ।
ਸੂਚਨਾ ਮਿਲੀ ਮੌਕੇ ਤੇ ਜੀ?
ਮੌਕੇ ਤੇ Acc.ident ਆ, ਮੋਟਰਸਾਈਕਲ ਤੇ ਮੁੰਡਾ ਪਲੰਬਰ ਦਾ ਕੰਮ ਕਰਦਾ ਤੇਜਿੰਦਰ ਸਿੰਘ, ਇਹਦਾ ਨਾਂ ਸੁਖਦੀਪ ਸਿੰਘ।
ਜੀ।
ਇਹ ਬੁਰਜਾ ਤੋਂ ਅੱਜ ਅਬੋਹਰ ਕਿਸੇ ਕੰਮ ਕਰਨ ਲਈ ਗਿਆ ਸੀ, ਸ਼ਾਮ ਛੱਡਣ ਗਿਆ ਸੀ ਵੀ ਨਾਲ ਦੇ ਸਾਥੀਆਂ ਨੂੰ, ਉੱਥੋਂ ਵਾਪਸ ਆ ਰਿਹਾ ਸੀ।
ਜੀ।
ਇੱਥੇ ਕੈਂਟਰ ਨਾਲ ਪੁਲ ਥੱਲੇ ਹੋਇਆ
ਜੀ, ਉਮਰ ਕਿੰਨੀ ਕੁ ਹੈ ਜੀ ਇਹਦੀ?
ਉਮਰ 24 ਸਾਲ ਦੱਸਦੇ।
ਜੀ, ਸ਼ਾਦੀशुदा ਸੀਗਾ?
ਦੱਸਦੇ ਆ ਸ਼ਾਦੀशुਦਾ।
ਅੱਛਾ, ਪਰਿਵਾਰ ਵੱਲੋਂ ਹੁਣ ਲਾਸ਼ ਨਹੀਂ ਚੱਕਣ ਦੀ ਗੱਲ ਕਹੀ ਗਈ ਹੈ, ਕੀ ਮਸਲਾ ਕੀ ਹੈ ਹੁਣ ਕਿ?
ਪਰਚਾ ਦੇ ਕੇ ਆਪਾਂ ਦੋਸ਼ੀ ਨੂੰ ਗ੍ਰਿਫਤਾਰ ਕਰਦੇ ਹਾਂ, ਲਾਸ਼ ਨੂੰ ਤਾਂ ਠੀਕ ਹੈ ਨਾ ਕਰ ਰਹੇ ਹਾਂ ਗੱਲ, ਕੰਪਨੀ ਨੂੰ ਬੁਲਾਇਆ ਇੱਥੇ, ਆ ਕੇ ਗੱਲਬਾਤ ਕਰਦੀ ਕਰ।
Dainik Savera TV ਦੇਖ ਰਹੇ ਹੋ ਤੁਸੀਂ। ਬੱਲੂਆਣਾ ਹਲਕਾ ਦੇ ਪਿੰਡ ਬੁਰਜ ਮੁਬਾਰਕ ਨੇੜੇ ਇੱਕ ਡੰਪਰ ਅਤੇ ਬਾਈਕ ਦੇ ਵਿਚਕਾਰ ਟੱਕਰ ਹੋਈ ਸੀ, ਜਿਹਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਸੀਗੀ। ਹੁਣ ਪਰਿਵਾਰ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਪਰਿਵਾਰ ਨੇ ਲਾਸ਼ ਚੱਕਣ ਤੋਂ ਇਨਕਾਰ ਕਰ ਦਿੱਤਾ ਗਿਆ ਹੈ, ਧਰਨੇ ਪ੍ਰਦਰਸ਼ਨ ਤੇ ਬੈਠ ਗਏ ਨੇ। ਪਰਿਵਾਰ ਦਾ ਕਹਿਣਾ ਹੈ ਕਿ ਜਦੋਂ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਇਹ ਲਾਸ਼ ਨਹੀਂ ਉਠਾਣਗੇ। ਆਪਾਂ ਮੌਕੇ ਤੇ ਪਰਿਵਾਰਿਕ ਮੈਂਬਰਾਂ ਨਾਲ ਗੱਲਬਾਤ ਕਰਦੇ ਹਾਂ, ਪੁਲਿਸ ਨਾਲ ਗੱਲਬਾਤ ਕਰਦੇ ਹਾਂ ਵੀ ਉਹਨਾਂ ਵੱਲੋਂ ਕਿਸ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੇ ਪਰਿਵਾਰ ਨੂੰ ਵੀ ਜਿਹੜਾ ਹੈਗਾ ਇਨਸਾਫ ਮੰਗਣ ਜਿਹੜਾ ਹੈਗਾ ਪਰਿਵਾਰ ਵੱਲੋਂ ਵੀ ਮੰਗ ਕੀਤੀ ਜਾ ਰਹੀ ਹੈ ਵੀ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿ ਛੋਟਾ ਬੱਚਾ ਹੈ ਉਹਦਾ ਤੇ ਉਹਦਾ ਪੂਰਾ ਘਰ ਪਰਿਵਾਰ ਜਿਹੜਾ ਹੈਗਾ ਇਹਦੇ ਸਹਾਰੇ ਹੀ ਚੱਲਦਾ ਸੀਗਾ। ਦੈਨਿਕ ਸਵੇਰਾ ਟੀਵੀ ਲਈ ਬੁਲਾਣਾ ਤੋਂ ਤੁਹਾਨੂੰ ਸ਼ਾਇਦ
ਥਾਣੇ ਬੁਲਾ ਰਹੇ ਆ, ਅਸੀਂ ਕਿ ਇੱਥੇ ਬੁਲਾਓ, ਉਂਗਲ ਨਹੀਂ ਕਰਦਾ ਕੋਈ।
ਇੱਥੇ ਕੋਈ ਉਂਗਲ ਨਹੀਂ ਕਰਦਾ।
ਸਾਡਾ ਕੋਈ ਬੰਦਾ ਹੀ ਹੈ ਨਹੀਂ।
ਅਸੀਂ ਬੈਠੇ ਡਰਾਈਵਰ ਕੰਨੀ।
ਸਾਡਾ ਮੁੰਡਾ ਮਾਰ ਕੇ
ਇਨਸਾਫ ਹੱਕ ਲਈ ਪੁੱਛਣਾ ਵੀ ਕੰਪਨੀ ਕੀ ਕਰ ਰਹੀ ਆ। ਅਸੀਂ ਕੰਪਨੀ ਬਾਰੇ ਪੁੱਛਣਾ, ਦੂਜੇ ਬਾਰੇ ਕਿਸੇ ਬਾਰੇ ਪੁੱਛਣਾ।
ਲਾਸ਼ ਹੁਣ ਫਿਰ
ਠੀਕ ਹੈ, ਸਾਡਾ ਪੁੱਤ ਅੱਜ ਐ ਪਿਆ ਨਾ, ਜੇ ਅਸੀਂ ਟੇਢੇ ਹੋ ਗਏ ਫਿਰ ਉਹ ਵੀ ਨਾਲ ਪਊਗਾ। ਇਹ ਗੱਲ ਯਾਦ ਰੱਖਿਓ ਮੇਰੀ ਵੀ ਟੇਢਾ ਉਹ ਵੀ ਨਾਲ ਪਊਗਾ ਜਿਹੜਾ ਡਰਾਈਵਰ ਨੇ ਧੱਕਾ ਕੀਤਾ। ਆ ਭੈਣਾਂ ਕੋਈ ਐਵੇਂ ਸਾਥ ਲੈ ਕੇ ਨਹੀਂ ਖੜੀਆਂ, ਕਿਸੇ ਹੱਕ ਤੇ ਖੜੀਆਂ। ਉਹਨਾਂ ਦਾ ਪੁੱਤ ਗਿਆ ਅੱਜ।
ਫਿਰ ਲਾਸ਼ ਨੂੰ ਲੈ ਕੇ ਜਾਓਗੇ ਕਿ ਨਹੀਂ?
ਨਹੀਂ ਲੈ ਕੇ ਜਾਂਦੇ।
ਇੰਚਾਰਜ ਆਏ ਹੋਏ ਆ ਸਦਰ ਇੱਕ ਮਿੰਟ ਯਾਰ, ਥਾਣੇ ਸਦਰ ਦੇ ਇੰਚਾਰਜ ਆਏ ਹੋਏ ਨੇ ਕੁਲਦੀਪ ਸਰ, ਉਹ ਦੇਖਣਗੇ ਵੀ ਕੀ ਬਣਦਾ।
ਲਾਸ਼ ਨਹੀਂ ਚੱਕਣ
ਉਹ ਕਹਿੰਦੇ ਵੀ ਥਾਣੇ ਆ ਜਾਓ, ਪਰ ਅਸੀਂ ਥਾਣੇ ਨਹੀਂ ਲੈ ਕੇ ਜਾਣਾ।
ਕੀ ਹਾਦਸਾ ਕੀ ਹੋਇਆ ਜੀ?
ਇਹ ਸਰਕਾਰੀ ਚੱਲੀ ਜਾਂਦੇ ਜਿਹੜੇ ਕੈਂਟਰ 'ਚ ਇਹਨਾਂ ਨਾਲ ਹੋਈ ਹੈ ਇਹ Acc.ident ਤੇ ਸਾਨੂੰ ਇਨਸਾਫ ਚਾਹੀਦਾ ਹੈ। ਛੋਟਾ ਜਿਹਾ ਬੱਚਾ ਹੈ, ਪਿਓ ਨੂੰ ਪੁੱਤ ਨਹੀਂ ਮਿਲਣਾ, ਉਹਦੇ ਮੁੰਡੇ ਨੂੰ ਪਿਓ ਨਹੀਂ ਮਿਲਣਾ, ਠੀਕ ਹੈ? ਤੇ ਸਾਨੂੰ ਇਨਸਾਫ ਚਾਹੀਦਾ ਪੂਰਾ ਦਾ ਪੂਰਾ ਕਿ ਉਹਨੂੰ ਅੱਗੇ ਜਿਹੜੇ ਉਹਦੇ ਬੱਚੇ ਨੇ, ਉਹਦੀ ਜਨਾਨੀ, ਉਹਨਾਂ ਨੂੰ ਸਭ ਕੁਝ ਮਤਲਬ ਅੱਗੇ ਦਿੱਤਾ ਜਾਵੇ। ਡਰਾਈਵਰ ਨੂੰ ਇੱਥੇ ਬੁਲਾਇਆ ਜਾਵੇ, ਉਹਦਾ ਜੋ ਵੀ ਸਰਕਾਰ ਦਾ ਹੈਗਾ ਸਾਨੂੰ ਪੂਰਾ ਉਹਦਾ ਚਾਹੀਦਾ ਵਾ।
ਤੇ ਫਿਰ ਲਾਸ਼ ਲੈ ਕੇ ਜਾਓਗੇ?
ਲਾਸ਼ ਬਿਲਕੁਲ ਵੀ ਨਹੀਂ ਅਸੀਂ ਚੱਕਣੀ, ਸਾਨੂੰ ਇਨਸਾਫ ਚਾਹੀਦਾ ਹੈ, ਲਾਸ਼ ਅਸੀਂ ਚੱਕਣੀ ਨਹੀਂ ਇੱਥੇ।
ਸਦਰ ਥਾਣਾ ਅਬੋਹਰ ਇਨਸਾਫ ਦੇਊਗਾ।
ਹਾਦਸਾ ਵੇਖਣ ਨੂੰ ਮਿਲਿਆ ਇੱਥੇ ਜੀ।
ਬੜੀ ਹੀ ਦੁਖਦਾਈ ਘਟਨਾ ਜਿਹੜੀ ਕਿ ਇੱਕ ਜਵਾਨ ਲੜਕੇ ਦੀ ਮੌਤ ਹੋਈ ਹੈ। ਇਹ ਲੜਕਾ ਪਲੰਬਰ ਦਾ ਕੰਮ ਕਰਦਾ, ਜਿਹੜਾ ਕਿ ਅਬੋਹਰ ਤੋਂ ਦੇ ਪਿੰਡ ਨੂੰ ਜਾ ਰਿਹਾ ਸੀ, ਜਿਹਦੀ ਉਮਰ ਲਗਭਗ 24-25 ਸਾਲ ਦੀ ਹੈ, ਜਿਹੜਾ ਕਿ ਆਪਣੇ ਘਰ ਨੂੰ ਪਰਤ ਰਿਹਾ ਸੀ। ਉਸ ਟਾਈਮ ਮੌਕੇ ਤੇ ਕੈਂਟਰ ਨੇ ਟੱਕਰ ਨਾਲ ਦੀ ਮੌਤ ਹੋ ਗਈ ਹੈ। ਕੈਂਟਰ ਨੇ ਬੜਾ ਸਪੀਡ ਨਾਲ ਆ ਰਿਹਾ ਸੀ ਤੇ ਲੜਕੇ ਦੀ ਉਮਰ ਲਗਭਗ 24 ਸਾਲ ਦੀ, ਇੱਕ ਬੱਚੇ ਦਾ ਪਿਤਾ ਹੈ।
ਜੀ, ਹੁਣ ਮੌਕੇ ਤੇ ਹਾਲਾਤ ਕਿਸ ਤਰ੍ਹਾਂ ਦੇ ਜੀ?
ਮੋਹਲਾ ਦੇ ਪਰਿਵਾਰ ਇਹ ਕਹਿੰਦਾ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ, ਅਸੀਂ ਡੈੱਡ ਬੋਡੀ ਨੂੰ ਫਿਰ ਹਸਪਤਾਲ ਲੈ ਕੇ ਜਾਵਾਂਗੇ।
ਸੂਚਨਾ ਮਿਲੀ ਮੌਕੇ ਤੇ ਜੀ?
ਮੌਕੇ ਤੇ Acc.ident ਆ, ਮੋਟਰਸਾਈਕਲ ਤੇ ਮੁੰਡਾ ਪਲੰਬਰ ਦਾ ਕੰਮ ਕਰਦਾ ਤੇਜਿੰਦਰ ਸਿੰਘ, ਇਹਦਾ ਨਾਮ ਸੁਖਦੀਪ ਸਿੰਘ।
ਜੀ।
ਇਹ ਬੁਰਜਾ ਤੋਂ ਅੱਜ ਹਬੋਰ ਕਿਸੇ ਕੰਮ ਕਰਨ ਲਈ ਗਿਆ ਸੀ, ਸ਼ਾਇਦ ਛੱਡਣ ਗਿਆ ਸੀ ਵੀ ਨਾਲ ਦੇ ਸਾਥੀਆਂ ਨੂੰ, ਉੱਥੋਂ ਵਾਪਸ ਆ ਰਿਹਾ ਸੀ।
ਜੀ।
ਇੱਥੇ ਕੈਂਟਰ ਨਾਲ ਪੁਲ ਥੱਲੇ ਹੋਇਆ
ਜੀ, ਉਮਰ ਕਿੰਨੀ ਕੁ ਹੈ ਜੀ ਇਹਦੀ?
ਉਮਰ 24 ਸਾਲ ਦੱਸਦੇ।
ਜੀ, ਸ਼ਾਦੀशुदा ਸੀਗਾ?
ਦੱਸਦੇ ਆ ਸ਼ਾਦੀशुਦਾ।
ਅੱਛਾ, ਪਰਿਵਾਰ ਵੱਲੋਂ ਹੁਣ ਲਾਸ਼ ਨਹੀਂ ਚੱਕਣ ਦੀ ਗੱਲ ਕਹੀ ਗਈ ਹੈ, ਕੀ ਮਸਲਾ ਕੀ ਹੈ ਹੁਣ ਕਿ?
ਦੇ ਕੇ ਆਪਾਂ ਦੋਸ਼ੀ ਨੂੰ ਗ੍ਰਿਫਤਾਰ ਕਰਦੇ ਹਾਂ, ਲਾਸ਼ ਨੂੰ ਤਾਂ, ਠੀਕ ਹੈ ਨਾ? ਕਰ ਰਹੇ ਹਾਂ ਗੱਲ, ਕੰਪਨੀ ਨੂੰ ਬੁਲਾਇਆ ਇੱਥੇ, ਆ ਕੇ ਗੱਲਬਾਤ ਕਰਨੀ ਕਰ।
Dainik Savera TV ਦੇਖ ਰਹੇ ਹੋ ਤੁਸੀਂ। ਬੱਲੂਆਣਾ ਹਲਕਾ ਦੇ ਪਿੰਡ ਬੁਰਜ ਮੁਬਾਰਕ ਨੇੜੇ ਇੱਕ ਡੰਪਰ ਅਤੇ ਬਾਈਕ ਦੇ ਵਿਚਕਾਰ ਟੱਕਰ ਹੋਈ ਸੀ, ਜਿਹਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਸੀਗੀ। ਹੁਣ ਪਰਿਵਾਰ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਪਰਿਵਾਰ ਨੇ ਲਾਸ਼ ਚੱਕਣ ਤੋਂ ਇਨਕਾਰ ਕਰ ਦਿੱਤਾ ਗਿਆ ਹੈ, ਧਰਨੇ ਪ੍ਰਦਰਸ਼ਨ ਤੇ ਬੈਠ ਗਏ ਨੇ। ਪਰਿਵਾਰ ਦਾ ਕਹਿਣਾ ਹੈ ਕਿ ਜਦੋਂ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਇਹ ਲਾਸ਼ ਨਹੀਂ ਉਠਾਣਗੇ। ਆਪਾਂ ਮੌਕੇ ਤੇ ਪਰਿਵਾਰਿਕ ਮੈਂਬਰਾਂ ਨਾਲ ਗੱਲਬਾਤ ਕਰਦੇ ਹਾਂ, ਪੁਲਿਸ ਨਾਲ ਗੱਲਬਾਤ ਕਰਦੇ ਹਾਂ ਵੀ ਉਹਨਾਂ ਵੱਲੋਂ ਕਿਸ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਤੇ ਪਰਿਵਾਰ ਨੂੰ ਵੀ ਜਿਹੜਾ ਹੈਗਾ ਇਨਸਾਫ ਮੰਗਣ ਜਿਹੜਾ ਹੈਗਾ ਪਰਿਵਾਰ ਵੱਲੋਂ ਵੀ ਮੰਗ ਕੀਤੀ ਜਾ ਰਹੀ ਹੈ ਵੀ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿ ਛੋਟਾ ਬੱਚਾ ਹੈ ਉਹਦਾ ਤੇ ਉਹਦਾ ਪੂਰਾ ਘਰ ਪਰਿਵਾਰ ਜਿਹੜਾ ਹੈਗਾ ਇਹਦੇ ਸਹਾਰੇ ਹੀ ਚੱਲਦਾ ਸੀਗਾ। Dainik Savera TV ਲਈ ਬੁਲਾਣਾ ਤੋਂ ਤੁਹਾਨੂੰ ਸ਼ਾਇਦ।
ਥਾਣੇ ਬੁਲਾ ਰਹੇ ਆ, ਅਸੀਂ ਕਿ ਇੱਥੇ ਬੁਲਾਓ, ਉਂਗਲ ਨਹੀਂ ਕਰਦਾ ਕੋਈ।
ਇੱਥੇ ਕੋਈ ਉਂਗਲ ਨਹੀਂ ਕਰਦਾ।
ਸਾਡਾ ਕੋਈ ਬੰਦਾ ਹੀ ਹੈ ਨਹੀਂ।
ਅਸੀਂ ਬੈਠੇ ਡਰਾਈਵਰ ਕੰਨੀ।
ਸਾਡਾ ਮੁੰਡਾ ਮਾਰ
ਇਨਸਾਫ ਹੱਕ ਲਈ ਪੁੱਛਣਾ ਵੀ ਕੰਪਨੀ ਕੀ ਕਰ ਰਹੀ ਆ। ਅਸੀਂ ਕੰਪਨੀ ਬਾਰੇ ਪੁੱਛਣਾ, ਦੂਜੇ ਬਾਰੇ ਕਿਸੇ ਬਾਰੇ ਪੁੱਛਣਾ।
ਲਾਸ਼ ਹੁਣ ਫਿਰ
ਠੀਕ ਹੈ, ਸਾਡਾ ਪੁੱਤ ਅੱਜ ਐ ਪਿਆ ਨਾ, ਜੇ ਅਸੀਂ ਟੇਢੇ ਹੋ ਗਏ ਫਿਰ ਉਹ ਵੀ ਨਾਲ ਪਊਗਾ। ਇਹ ਗੱਲ ਯਾਦ ਰੱਖਿਓ ਮੇਰੀ ਵੀ ਟੇਢਾ ਉਹ ਵੀ ਨਾਲ ਪਊਗਾ ਜਿਹੜਾ ਡਰਾਈਵਰ ਨੇ ਧੱਕਾ ਕੀਤਾ। ਆ ਭੈਣਾਂ ਕੋਈ ਐਵੇਂ ਸਾਥ ਲੈ ਕੇ ਨਹੀਂ ਖੜੀਆਂ, ਕਿਸੇ ਹੱਕ ਤੇ ਖੜੀਆਂ। ਉਹਨਾਂ ਦਾ ਪੁੱਤ ਗਿਆ ਅੱਜ।
ਫਿਰ ਲਾਸ਼ ਨੂੰ ਲੈ ਕੇ ਜਾਓਗੇ ਕਿ ਨਹੀਂ?
ਨਹੀਂ ਲੈ ਕੇ ਜਾਂਦੇ, ਬਿਲਕੁਲ ਨਹੀਂ ਲੈ ਕੇ।
ਇੰਚਾਰਜ ਆਏ ਹੋਏ ਆ ਸਦਰ ਇੱਕ ਮਿੰਟ ਯਾਰ, ਥਾਣੇ ਸਦਰ ਦੇ ਇੰਚਾਰਜ ਆਏ ਹੋਏ ਨੇ ਕੁਲਦੀਪ ਸਰ, ਉਹ ਦੇਖਣਗੇ ਵੀ ਕੀ ਬਣਦਾ।
ਲਾਸ਼ ਨਹੀਂ ਚੱਕਣ ਦੇਣੀ।
ਉਹ ਕਹਿੰਦੇ ਵੀ ਥਾਣੇ ਆ ਜਾਓ, ਪਰ ਅਸੀਂ ਥਾਣੇ ਨਹੀਂ ਲੈ ਕੇ ਜਾਣਾ।
ਕੀ ਹਾਦਸਾ ਕੀ ਹੋਇਆ ਜੀ?
ਇਹ ਸਰਕਾਰੀ ਚੱਲੀ ਜਾਂਦੇ ਜਿਹੜੇ ਕੈਂਟਰ 'ਚ, ਇਹਨਾਂ ਨਾਲ ਹੋਈ ਹੈ ਇਹ Acc.ident ਤੇ ਸਾਨੂੰ ਇਨਸਾਫ ਚਾਹੀਦਾ ਹੈ। ਛੋਟਾ ਜਿਹਾ ਬੱਚਾ ਹੈ, ਪਿਓ ਨੂੰ ਪੁੱਤ ਨਹੀਂ ਮਿਲਣਾ, ਉਹਦੇ ਮੁੰਡੇ ਨੂੰ ਪਿਓ ਨਹੀਂ ਮਿਲਣਾ, ਠੀਕ ਹੈ? ਤੇ ਸਾਨੂੰ ਇਨਸਾਫ ਚਾਹੀਦਾ ਪੂਰੇ ਦਾ ਪੂਰਾ ਕਿ ਉਹਨੂੰ ਅੱਗੇ ਜਿਹੜੇ ਉਹਦੇ ਬੱਚੇ ਨੇ, ਉਹਦੀ ਜਨਾਨੀ, ਉਹਨਾਂ ਨੂੰ ਸਭ ਕੁਝ ਮਤਲਬ ਅੱਗੇ ਦਿੱਤਾ ਜਾਵੇ। ਡਰਾਈਵਰ ਨੂੰ ਇੱਥੇ ਬੁਲਾਇਆ ਜਾਵੇ, ਉਹਦਾ ਜੋ ਵੀ ਸਰਕਾਰ ਦਾ ਹੈਗਾ ਸਾਨੂੰ ਪੂਰਾ ਉਹਦਾ ਚਾਹੀਦਾ ਵਾ।
ਤੇ ਫਿਰ ਲਾਸ਼ ਲੈ ਕੇ ਜਾਓਗੇ?
ਲਾਸ਼ ਬਿਲਕੁਲ ਵੀ ਨਹੀਂ ਅਸੀਂ ਚੱਕਣੀ, ਸਾਨੂੰ ਇਨਸਾਫ ਚਾਹੀਦਾ ਹੈ, ਲਾਸ਼ ਅਸੀਂ ਚੱਕਣੀ ਨਹੀਂ ਇੱਥੇ।
17 18 ਅਬੋਹਰ ਇਨਸਾਫ ਦੇਊਗਾ।
ਹਾਦਸਾ ਵੇਖਣ ਨੂੰ ਮਿਲਿਆ ਇੱਥੇ ਜੀ?
ਬੜੀ ਹੀ ਦੁਖਦਾਈ ਘਟਨਾ, ਜਿਹੜੀ ਕਿ ਇੱਕ ਜਵਾਨ ਲੜਕੇ ਦੀ ਮੌਤ ਹੋਈ ਹੈ। ਇਹ ਲੜਕਾ ਪਲੰਬਰ ਦਾ ਕੰਮ ਕਰਦਾ, ਜਿਹੜਾ ਕਿ ਅਬੋਹਰ ਤੋਂ ਆਪਣੇ ਪਿੰਡ ਨੂੰ ਜਾ ਰਿਹਾ ਸੀ। ਜਿਹਦੀ ਉਮਰ ਲਗਭਗ 24-25 ਸਾਲ ਦੀ ਹੈ, ਜਿਹੜਾ ਕਿ ਆਪਣੇ ਘਰ ਨੂੰ ਪਰਤ ਰਿਹਾ ਸੀ। ਉਸ ਟਾਈਮ ਮੌਕੇ ਤੇ ਕੈਂਟਰ ਨੇ ਟੱਕਰ ਨਾਲ ਦੀ ਮੌਤ ਹੋ ਗਈ ਹੈ। ਕੈਂਟਰ ਨੇ ਬੜਾ ਸਪੀਡ ਨਾਲ ਆ ਰਿਹਾ ਸੀ ਤੇ ਲੜਕੇ ਦੀ ਉਮਰ ਲਗਭਗ 24 ਸਾਲ ਦੀ, ਇੱਕ ਬੱਚੇ ਦਾ ਪਿਤਾ ਹੈ।
ਜੀ, ਹੁਣ ਮੌਕੇ ਤੇ ਹਾਲਾਤ ਕਿਸ ਤਰ੍ਹਾਂ ਦੇ ਜੀ?
ਮੋਹਲਾ ਦੇ ਪਰਿਵਾਰ ਇਹ ਕਹਿੰਦਾ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ, ਅਸੀਂ ਡੈੱਡ ਬੋਡੀ ਨੂੰ ਫਿਰ ਹਸਪਤਾਲ ਲੈ ਕੇ ਜਾਵਾਂਗੇ।
ਸੂਚਨਾ ਮਿਲੀ ਮੌਕੇ ਤੇ ਜੀ?
ਮੌਕੇ ਤੇ Acc.ident ਆ, ਮੋਟਰਸਾਈਕਲ ਤੇ ਮੁੰਡਾ ਪਲੰਬਰ ਦਾ ਕੰਮ ਕਰਦਾ ਤੇਜਿੰਦਰ ਸਿੰਘ, ਇਹਦਾ ਨਾਮ ਸੁਖਦੀਪ ਸਿੰਘ।
ਜੀ।
ਇਹ ਬੁਰਜਾਂ ਤੋਂ ਅੱਜ ਅਬੋਹਰ ਕਿਸੇ ਕੰਮ ਕਰਨ ਲਈ ਗਿਆ ਸੀ, ਸ਼ਾਇਦ ਛੱਡਣ ਗਿਆ ਸੀ ਵੀ ਨਾਲ ਦੇ ਸਾਥੀਆਂ ਨੂੰ, ਉੱਥੋਂ ਵਾਪਸ ਆ ਰਿਹਾ ਸੀ।
ਜੀ।
ਇੱਥੇ ਕੈਂਟਰ ਨਾਲ ਪੁਲ ਥੱਲੇ ਹੋਇਆ
ਜੀ। ਉਮਰ ਕਿੰਨੀ ਕੁ ਹੈ ਜੀ ਇਹਦੀ?
ਉਮਰ 24 ਸਾਲ ਦੱਸਦੇ।
ਜੀ, ਸ਼ਾਦੀਸ਼ੁਦਾ ਸੀਗਾ?
ਦੱਸਦੇ ਆ ਸ਼ਾਦੀਸ਼ੁਦਾ।
ਅੱਛਾ, ਪਰਿਵਾਰ ਵੱਲੋਂ ਹੁਣ ਲਾਸ਼ ਨਹੀਂ ਚੱਕਣ ਦੀ ਗੱਲ ਕਹੀ ਗਈ ਹੈ, ਕੀ ਮਸਲਾ ਕੀ ਹੈ ਹੁਣ ਕਿ?
ਪਰਚਾ ਦੇ ਕੇ ਆਪਾਂ ਦੋਸ਼ੀ ਨੂੰ ਗ੍ਰਿਫਤਾਰ ਕਰਦੇ ਹਾਂ, ਲਾਸ਼ ਨੂੰ ਤਾਂ, ਠੀਕ ਹੈ ਨਾ, ਕਰ ਰਹੇ ਹਾਂ ਗੱਲ, ਕੰਪਨੀ ਨੂੰ ਬੁਲਾਇਆ ਇੱਥੇ, ਆ ਕੇ ਗੱਲਬਾਤ ਕਰਦੀ ਕਰ।